ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ ਸਾਡੇ ਸੀਨੀਅਰ ਅਫਸਰਾਂ ਦੇ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਕਾਸੋ ਆਪਰੇਸ਼ਨ ਚੱਲ ਰਿਹਾ ਸਾਡੇ ਜਿਹੜੀ ਜੁਆਇੰਟਲੀ ਜਿਹੜੀ ਟੀਮ ਬਣੀ ਹੈ ਸਟੇਸ਼ਨ ਲਈ ਡੀਐਸਪੀ ਹਰਕਟਰ ਸਾਹਿਬ ਨੇ ਸਾਡੇ ਸਤਪੰਦਰ ਸਿੰਘ ਜੀ ਤੇ ਐਸਜੀਓ ਸਾਹਿਬ ਨੇ ਆਪਣੇ ਦੋਨੋਂ ਹੀ ਇਹ ਜਿਹੜਾ ਪਹਿਲਾਂ ਖਨੇ ਰੋਡ ਤੇ ਚਲਾਇਆ ਗਿਆ ਹੁਣ ਜਿਹੜਾ ਬੌਂਦਲੀ ਰੋਡ ਤੇ ਆ ਜਿਹੜੇ ਬਦਨਾਮ ਬੰਦੇ ਨੇ ਪਹਿਲਾਂ ਵੇਚਣ ਵਾਲੇ ਉਹਨਾਂ ਦੇ ਕਾਰ ਅਸੀਂ ਕਾਰਡਨ ਕਰਕੇ ਸਰਚ ਕੀਤੇ ਆ ਦਰਾਨੇ ਇੱਕ ਅਸੂ ਜਿਹੜੇ ਆ ਸਾਨੂੰ ਵਧੀਆ ਅਚੀਵਮੈਂਟ ਵੀ ਜਿਹੜੀ ਮਿਲੀ ਆ ਦੋ ਬੰਦੇ ਅਸੀਂ ਜਿਹੜੇ ਆ ਉਹ ਉਹ ਵੀ ਅਰੈਸਟ ਕੀਤੇ ਆ ਉਹ ਤੋਂ ਟਾਕਸਿਕ ਗੈਨ ਜਿਹੜਾ ਈਜ਼ ਵੀ ਜਿਹੜਾ ਸਮਾਨ ਵੀ ਬਰਾਮਦ ਕੀਤਾ ਹੈ ਇਹਦੇ ਸੰਬੰਧੀ ਕਾਨੂੰਨੀ ਕਾਰ ਵੀ ਕਰਦੇ ਆ ਸਰ ਕਿੰਨੀ ਕੁ ਮਾਤਰਾ ਚ ਜਿਹੜਾ ਉਹ ਅਜੇ ਉਹ ਤਫਤੀਸ਼ ਦੇ ਦੌਰਾਨ ਨਹੀਂ ਦਿਖਾਈ। ਸਰ ਕਿੰਨੇ ਕੇ ਏਰੀਏ ਨੇ ਜਿਹੜੇ ਹਲੇ ਬਾਕੀ ਨੇ? ਅਸੀਂ ਇਹਦੇ ਦੋ ਏਰੀਏ ਚੈੱਕ ਕਰ ਲਏ ਆ। ਇਹ ਤੋਂ ਬਿਨਾਂ ਇੱਕ ਏਰੀਆ ਹੋਰ ਹੈ ਚੈੱਕ ਕਰਨਾ। ਪਬਲਿਕ ਨੂੰ ਆਪਣੇ ਨੂੰ ਮੇਰੀ ਸਾਡੀ ਸਾਡੀ ਟੀਮ ਵੱਲੋਂ ਇਹ ਅਪੀਲ ਹੈ ਜੇ ਕਿਸੇ ਦੇ ਕੋਈ ਪਿੰਡ ਦੇ ਵਿੱਚ ਗਵਣ ਦੇ ਕੋਈ ਨਸ਼ਾ ਵੇਚਦਾ ਤਾਂ ਟੋਲ ਫ੍ਰੀ ਨੰਬਰ ਹੈ ਸਾਡਾ ਐਸ ਐਚਓ ਦਾ ਨੰਬਰ ਹੈ ਮੇਰੇ ਨੰਬਰ ਤੇ ਕਿਸੇ ਵੀ ਸਮੇਂ ਦੱਸ ਸਕਦੇ ਆ ਉਹਨਾਂ ਦੀ ਆਈਡੈਂਟੀਟੀ ਜਿਹੜੀ ਆ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਉ ਸੀਕ੍ਰਟ ਰੱਖੀ ਜਾਊਗੀ ਵੇਚ ਜਿਹੜੇ ਕੋਗਾ ਤੁਹਾਨੂੰ ਜਿਹੜਾ ਵੇਚਣ ਵਾਲਾ ਬੰਦਾ ਪੈਡਲਰ ਆ ਉਹਦੇ ਬਾਰੇ ਜ਼ਰੂਰ ਇਨਫੋਰਮੇਸ਼ਨ ਦੇਣ ਜਿਹੜਾ ਜੇ ਕਿਸੇ ਦਾ ਬੱਚਾ ਐਡਿਕਟ ਵੀ ਹੋਇਆ ਇਸ ਕੰਮ ਉਹਦੀ ਸਾਡੀ ਜ਼ਿੰਮੇਵਾਰੀ ਹੈ ਸਰਕਾਰ ਵੱਲੋਂ ਫਰਜ਼ਦਾਨ ਹੈ ਉਹਨੂੰ ਅਸੀਂ ਡੀਡਿਕਟ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ ਜਿਹੜਾ ਸਾਡੇ ਸਿਵਲ ਹਸਪੀਟਲੂ ਦੇ ਵਿੱਚ ਬਣੇ ਆ ਤੇ ਉਹਦਾ ਨਸ਼ਾ ਵੀ ਛਡਾਵਾਂਗੇ ਉਹਦੇ ਕੋਈ ਕਾਰ ਵੀ ਵੀ ਕੋਈ ਨਹੀਂ ਕੀਤੀ ਜਾਊਗੀ ਪਰਚਾ ਜਿਹੜੀ ਕਾਰ ਵੀ ਆ ਸਰ ਜਿਹੜੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਕੀਤੀ ਜਾਊਗੀ